ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਤੇ ਬੱਬੂ ਮਾਨ ਹੋਰਾਂ ਨੂੰ ਲੈ ਕੇ ਇੱਕ ਦੋ ਨਵੀਆਂ ਤਾਜ਼ੀਆਂ ਅਪਡੇਟ ਹੈ। ਇਹ ਪਹਿਲੀ ਅਪਡੇਟ ਹੈ ਉਹਨਾਂ ਦੇ ਲਾਈਵ ਸ਼ੋਅ ਨੂੰ ਲੈ ਕੇ, ਤੇ ਲਾਈਵ ਸ਼ੋਅ ਹੁਣ ਆ ਰਿਹਾ ਜੀ ਅਠਾਰਾਂ ਮਾਰਚ ਦਿਨ ਮੰਗਲਵਾਰ ਨੂੰ ਮਾਣੂਕੇ ਸੰਧੂ, ਤਹਿਸੀਲ ਜਗਰਾਉਂ, ਲੁਧਿਆਣਾ ਦੇ ਵਿੱਚ। ਤੇ ਇੱਥੇ ਮਾਨ ਸਾਹਿਬ ਨੇ ਆਪਣੇ ਇਸ ਲਾਈਵ ਸ਼ੋਅ ਨੂੰ ਲੈ ਕੇ ਇੱਕ ਅਪੀਲ ਹੈ ਜਿਹੜੀ ਆਪਣੇ ਸਾਰੇ ਹੀ ਚਾਹਣ ਵਾਲਿਆਂ ਨੂੰ ਇੱਕ ਵੀਡੀਓ ਦੇ ਜ਼ਰੀਏ ਕੀਤੀ ਆ। ਆਓ ਫਿਰ ਬਿਨਾਂ ਟਾਈਮ ਵੇਸਟ ਕੀਤੇ ਉਹ ਵੀਡੀਓ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਬੱਬੂ, ਤੁਸੀਂ ਮੇਰਾ ਮਾਣ। ਪਿੰਡ ਮਾਣੂਕੇ ਸੰਧੂ, ਮਾਰਚ ਅਠਾਰਾਂ, ਸ਼ਾਮੀ ਛੇ ਵਜੇ, ਨੇੜੇ ਜਗਰਾਵਾਂ। ਆਜੋ ਫਿਰ ਲਾ ਦਈਏ ਰੌਣਕਾਂ, ਖਿੱਚ ਦਈਏ ਕੰਮ। ਸਤਿ ਸ਼੍ਰੀ ਅਕਾਲ ਜੀ।
ਉਧਰ ਸੁਨੰਦਾ ਸ਼ਰਮਾ ਵਾਲਾ ਮਾਮਲਾ ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦੇ ਵਿੱਚ ਸੀ। ਖੈਰ, ਸੁਨੰਦਾ ਸ਼ਰਮਾ ਤਾਂ ਹੁਣ ਇੱਕ ਇੰਡੀਪੈਂਡੈਂਟ ਆਰਟਿਸਟ ਆ ਜਿਹੜੇ ਬਣ ਚੁੱਕੇ ਆ, ਉਹਨਾਂ ਦਾ ਮਸਲਾ ਹੋ ਚੁੱਕਿਆ ਜੀ ਸਾਰਾ ਸੋਲਵ। ਤੇ ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਬੱਬੂ ਮਾਨ ਹੋਰਾਂ ਦੀ ਇੱਕ ਗੱਲਬਾਤ, ਉਹਨਾਂ ਦੀ ਇੱਕ ਵੀਡੀਓ, ਇੱਕ ਪੁਰਾਣੀ ਇੰਟਰਵਿਊ ਕਾਫੀ ਜ਼ਿਆਦਾ ਇੰਟਰਨੈਟ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿੱਥੇ ਉਹਨਾਂ ਨੇ ਕੰਪਨੀਆਂ ਤੇ ਆਰਟਿਸਟਾਂ ਦੇ ਇਸ ਰੌਲੇ ਦੇ ਬਾਰੇ 'ਚ ਕੁਝ ਗੱਲਬਾਤ ਕੀਤੀ ਸੀ ਕਈ ਸਾਲ ਪਹਿਲਾਂ। ਆਓ ਉਹ ਵੀ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਜੀ।
ਤੋਂ ਬਾਅਦ ਆਈਆਂ ਕੰਪਨੀਆਂ ਦਾ ਬੜਾ ਰੌਲਾ ਸੀ ਜਦੋਂ ਅਸੀਂ ਪੰਜ ਛੇ ਸਾਲ ਲਾਏ, ਆਹ ਐਗਰੀਮੈਂਟ ਆ, ਆਹ ਇੱਥੇ ਅੰਗੂਠਾ ਲਾ ਦਿਓ, ਬੜਾ ਹਰਾਸ਼ ਕਰਨਾ ਉਹਨਾਂ ਨੇ।
ਜੀ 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 ਹੂੰ ਹੂੰ ਹੂੰ
ਚਾਰ ਪੰਜ ਸਾਲ ਬਾਅਦ ਮੈਂ ਆਪਣੀ ਕਮਿਟਮੈਂਟ ਨਿਭਾ ਕੇ ਫਿਰ ਮੈਂ ਉਹ ਵੀ ਤੋੜਿਆ ਕਿ ਕੋਈ ਵੀ ਬੰਦਾ ਕੰਪਨੀ ਖੋਲ ਸਕਦਾ।
ਜੀ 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 ਜੀ
ਇਹ ਵੀ ਕੰਮ ਆਪਾਂ ਸ਼ੁਰੂ ਕਰਿਆ ਸੀ। ਅੱਜ ਤੁਸੀਂ ਦੇਖੋ ਹਰ ਆਰਟਿਸਟ ਦੀ ਆਪਣੀ ਕੰਪਨੀ ਹੈ ਕਿ ਨਹੀਂ?
ਜੀ ਜੀ
ਉਹਨੂੰ ਜਾਣਾ ਤਾਂ ਨਹੀਂ ਪੈਂਦਾ। ਹਾਂ, ਉਹ ਵੱਖਰੀ ਗੱਲ ਹੈ ਜੇ ਉਹਨੂੰ ਕੋਈ ਅਪਰੋਚ ਕਰਦਾ ਜਾਂਦਾ, ਬਟ ਉਹਦੇ ਕੋਲ ਇੱਕ ਜ਼ਰੀਆ ਹੋ ਗਿਆ।
ਜੀ ਜੀ।
ਸੋ ਇਹਨਾਂ ਸਾਰੀਆਂ ਹੀ ਗੱਲਾਂ ਬਾਤਾਂ ਨੂੰ ਲੈ ਕੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ, ਤੇ ਹੋਰ ਤਾਜ਼ਾ ਵੀਡੀਓਜ਼ ਇਸੇ ਹੀ ਤਰ੍ਹਾਂ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।